ਹਾਂਜੀ ਸਾਥੀਓ, ਅੱਜ ਦੇਖੋ ਸਾਡੇ ਪਿੰਡ ਦੀਨਾ ਸਾਹਿਬ 'ਚ ਘਲਾੜਾ ਚੱਲ ਰਿਹਾ ਹੈਗਾ। ਸਿਹਤ ਦੀ ਤੰਦਰੁਸਤੀ ਵਾਸਤੇ ਬਹੁਤ ਹੀ ਵਧੀਆ ਚੀਜ਼ ਹੈ ਇਹ, ਤੇ ਇਹਨਾਂ ਚੀਜ਼ਾਂ ਨੂੰ ਆਪਾਂ ਨੂੰ ਉਤਸ਼ਾਹਿਤ ਕਰਨ ਦੀ ਲੋੜ ਆ। ਲੋਕ ਹੁਣ ਕੈਮੀਕਲ ਦੇ ਬਣੇ ਗੁੜ, ਜਿਵੇਂ ਪਤਾਸਾ ਗੁੜ ਆਉਂਦਾ ਹੈਗਾ ਮਾਰਕੀਟ 'ਚ, ਹਰੇਕ ਬੜੇ ਚਾਅ ਨਾਲ ਲਿਆਉਂਦਾ ਹੈਗਾ, ਕਹਿ ਦਿੰਦਾ ਹੈਗਾ ਵੀ ਪਤਾਸਾ ਗੁੜ ਇਹ ਬਹੁਤ ਵਧੀਆ ਹੈਗਾ, ਪਰ ਹੁੰਦਾ ਉਹ ਖੰਡ ਦਾ ਹੀ ਹੈ।
ਉਹ ਦੂਜਾ ਉਹ ਤੇ
ਇੱਧਰ ਦੇਖੋ, ਐਂ ਕਰਕੇ ਗੰਨੇ ਨੂੰ ਪ੍ਰੋਸੈਸ ਕਰਕੇ ਤੇ ਜੂਸ ਬਣਾਇਆ ਜਾਂਦਾ।
ਮੈਨੂੰ ਕੀ ਲੈਣਾ, ਮੇਰੇ ਨਾਲ ਕੰਮ ਚੱਲੀ ਜਾਂਦਾ ਬਾਈ।
ਬਾਅਦ ਚ ਉਹਨੂੰ ਇੱਥੇ ਇਹਦੇ ਵਿੱਚ ਕੈਰੀ ਕਰਕੇ ਗਰਮ ਕੀਤਾ ਜਾਂਦਾ।
ਚੱਲ ਚੱਲ, ਮੈਂ 8000 ਦੇ।
ਬਾਅਦ ਚ ਇਸ ਕੜਾਹੇ ਵਿੱਚ ਪਕਾ ਕੇ ਗੁੜ ਕੱਢਿਆ ਜਾਂਦਾ ਇਹਦਾ। ਹਾਂਜੀ, ਬਹੁਤ ਬਹੁਤ ਧੰਨਵਾਦ ਜੀ। ਆਹ ਸਾਥੀ ਹੈ। ਲੋ ਵੀ ਸਾਥੀਓ, ਦੇਖੋ ਕਰਾ ਪਿੰਡਾਂ ਦਾ ਪੁਰਾਣਾ ਸੱਭਿਆਚਾਰ ਸਾਡਾ, ਗੁੜ ਬਣਦਾ ਏ। ਹਵਾ ਤਾਂ ਚੱਲਦੀ ਹੈ, ਚੰਗੀ ਗੱਲ ਹੈ।
ਹਾਂ,
ਆਹ ਸਾਡੇ ਬਾਦਲ ਸਾਹਿਬ ਆ, ਬਹੁਤ ਪੁਰਾਣੇ ਗੁੜ ਦੇ ਕਰਿੰਦੇ ਹੈਗੇ।
ਇਹਨਾਂ ਨੇ ਬਹੁਤ ਗੁੜ ਖਵਾਇਆ ਲੋਕਾਂ ਨੂੰ।
ਇਧਰ ਸਾਡੇ ਮਾਸਟਰ ਜੀ ਆ, ਗੁੜ ਬਾਰੇ ਤੁਹਾਨੂੰ ਜਾਣਕਾਰੀ ਦੇਣਗੇ।
ਪੰਜਾਬ ਪੁਲਿਸ ਵੀ ਆ ਰਹੀ ਹੈ ਗੰਨੇ ਦਾ ਰਸ ਲੈਣ।
ਅੱਛਾ, ਉਧਰ ਪੰਜਾਬ ਪੁਲਿਸ ਵੀ ਲੱਗੀ ਹੋਈ ਹੈ, ਕਹਿੰਦੇ ਗੰਨੇ ਦੇ ਰਸ ਵਾਸਤੇ। ਆਹ ਗੁੜ ਤਿਆਰ ਹੋਇਆ ਜੀ, ਇਹਦੇ 'ਚ ਗੁੜ ਪਾਇਆ ਜਾਂਦਾ ਠੰਡਾ ਕਰਨ ਵਾਸਤੇ।
ਆਹ ਗੁੜ ਬਣਿਆ ਪਿਆ, ਸਵਾਦ ਲੈ ਸਕਦੇ ਹੋ, ਖਾਓ,
ਆਹ ਗੁੜ ਬਣਿਆ ਪਿਆ ਜੀ, ਅੱਖਾਂ ਨਾਲ ਹੀ ਸਵਾਦ ਲੈ ਸਕਦੇ ਆ ਜੀ। ਹੁਣ ਤੁਹਾਨੂੰ ਅਸੀਂ ਖਵਾ ਤਾਂ ਸਕਦੇ ਨਹੀਂਗੇ।
ਖਵਾ ਨਹੀਂ ਸਕਦੇ।
ਠੀਕ ਹੈ ਜੀ।
ਇਹ ਪੁਰਾਣਾ ਸੱਭਿਆਚਾਰ ਆ।
ਸਹੀ ਸਿਹਤ ਦੀ ਤੰਦਰੁਸਤੀ ਹੈ, ਬਿਨਾਂ ਮਿਲਾਵਟ ਤੋਂ ਗੁੜ ਹੈ ਇਹ। ਇੱਥੇ ਗੰਨਿਆਂ ਨੂੰ ਪ੍ਰੋਸੈਸ ਕਰਿਆ ਜਾਂਦਾ, ਪੀੜਿਆ ਜਾਂਦਾ ਹੈਗਾ।
ਪਿੰਨੀਆਂ ਚੱਕ ਦੂਜੇ ਲੋਕ ਦੇਖੀ ਮਾੜੇ ਜੰਮ ਗਈਆਂ।
ਇੱਥੇ ਰੋਹ ਬਾਹਰ ਆ ਜਾਂਦਾ ਹੈਗਾ।
ਜੇ ਉਹ ਹੈਗਾ
ਆਹ ਘਲਾੜਾ ਲੱਗਿਆ ਹੋਇਆ ਜੀ,
ਮਾੜੀ ਜਿਹੀ ਜੰਮਣੀਆਂ ਚਾਹੀਦੀਆਂ।
ਜਾਮਣ ਨਹੀਂ ਕੱਚਾ।
ਇਹਦੇ 'ਚ ਰੋਹ ਆ ਕੇ ਡਿੱਗਦਾ ਹੈਗਾ। ਇੱਥੋਂ ਰੋਹ ਕੈਰੀ ਕਰਕੇ ਇੱਧਰ ਕੜਾਹਿਆਂ 'ਚ ਪਾਇਆ ਜਾਂਦਾ।